ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਹੀ ਜ਼ਿਆਦਾ ਠੰਡ ਦਾ ਮਹੀਨਾ ਪੋਹ ਚੱਲ ਰਿਹਾ ਹੈ। ਸਿੱਖੀ ਦੇ ਨਾਲ ਜੁੜੇ ਹੋਣ ਦੇ ਨਾਂ ਤੇ ਇਹ ਵੀ ਜਾਣਦੇ ਹਾਂ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਇਸ ਕਹਿਰ ਦੀ ਠੰਡ ਵਿੱਚ ਅਤਿਆਚਾਰ ਕੀਤੇ ਗਏ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਜ਼ੁਲਮ ਕਰਨ ਤੋਂ ਬਾਅਦ ਸਰਹੰਦ ਦਾ ਬਾਦਸ਼ਾਹ ਵਜ਼ੀਰ ਖਾਂ ਸਾਹਿਬਜ਼ਾਦਿਆਂ ਕੋਲੋਂ ਪੁੱਛਦਾ ਕਿ ਹੁਣ ਮੁਸਲਮਾਨ ਬਣਨ ਲਈ ਤਿਆਰ ਹੋ? ਤਾਂ ਸਾਹਿਬਜ਼ਾਦਿਆਂ ਨੇ ਨਾਂਹ ਵਿੱਚ ਸਿਰ ਹਿਲਾ ਕੇ ਇਨਕਾਰ ਕਰ ਦਿੱਤਾ। ਵਜ਼ੀਰ ਖਾਂ ਹੰਕਾਰੀ ਤੇ ਗੁੱਸੇਖੋਰ ਬੰਦਾ ਸੀ, ਕੋਈ ਛੋਟੀ ਮੋਟੀ ਪਾਵਰ ਨਹੀਂ ਸੀ। ਦਿੱਲੀ ਤੇ ਲਾਹੌਰ ਉਸ ਸਮੇਂ ਦੋ ਵੱਡੀਆਂ ਤਾਕਤਾਂ ਸੀਗੀਆਂ ਤੇ ਸਰਹੰਦ ਉਸ ਤੋਂ ਬਾਅਦ ਪਾਵਰਫੁੱਲ ਸੂਬਾ ਸੀ। ਹਿੰਦ ਦਾ ਤਾਜ ਵੀ ਕਿਹਾ ਜਾਂਦਾ ਸੀ ਸਰਹੰਦ ਨੂੰ ਉਸ ਟਾਈਮ ਦੇ ਵਿੱਚ। ਜਦੋਂ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਕੋਲ ਲੈ ਜਾਂਦੇ ਆ ਤਾਂ ਮਾਤਾ ਜੀ ਦੇਖਦੇ ਆ ਕਿ ਬੱਚਿਆਂ ਦੇ ਸਰੀਰ ਤੇ ਸੋਟੀਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਤੇ ਥਾਂ ਥਾਂ ਤੇ ਖੂਨ ਵਗ ਰਿਹਾ ਹੈ। ਮਾਤਾ ਜੀ ਨੇ ਬੱਚਿਆਂ ਨੂੰ ਬੁੱਕਲ ਵਿੱਚ ਲਿਆ। ਆਪਾਂ ਆਪ ਸੋਚ ਸਕਦੇ ਹਾਂ ਕਿ ਇਸ ਹਾਲਤ ਵਿੱਚ ਕਿਵੇਂ ਮਾਤਾ ਜੀ ਨੇ ਬੱਚਿਆਂ ਨੂੰ ਦੇਖਿਆ ਹੋਵੇਗਾ। ਧੰਨ ਉਸ ਦਾਦੀ ਮਾਂ ਦਾ ਜਿਗਰਾ। ਰਾਤ ਨੂੰ ਇੰਨੀ ਠੰਡ ਦੇ ਵਿੱਚ ਮਾਤਾ ਜੀ ਬੱਚਿਆਂ ਦੇ ਸਿਰ ਆਪਣੀਆਂ ਬਾਹਾਂ ਹੇਠਾਂ ਕਰਕੇ ਸੌਂਦੇ ਸੀ, ਮੂੰਹ ਨਾਲ ਭਾਫ ਦੇ ਕੇ ਨਿੱਘ ਵੀ ਦਿੰਦੇ ਸੀ। ਠੰਡੇ ਬੁਰਜ ਵਿੱਚ ਇੰਨੀ ਉੱਚੀ ਥਾਂ ਤੇ ਰੱਖਿਆ ਗਿਆ ਸੀ, ਨਾ ਕੋਈ ਹੇਠਾਂ ਕੱਪੜਾ ਸੀ। ਆਹ ਕੁਛ ਕਰਕੇ ਉਹ ਦਰਿੰਦੇ ਚਾਹੁੰਦੇ ਸੀ ਕਿ ਇਹ ਬੱਚੇ ਇਸਲਾਮ ਕਬੂਲ ਕਰ ਲੈਣ, ਇਸੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਹਾਰ ਆ। ਪਰ ਉਹਨਾਂ ਦੀਆਂ ਬਹੁਤ ਸਾਰੀਆਂ ਸਾਜ਼ਿਸ਼ਾਂ ਦੇ ਬਾਵਜੂਦ ਵੀ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਸਰਹੰਦ ਲਿਆਂਦਾ ਗਿਆ, ਕੀ ਕੁਝ ਹੋਇਆ ਸ਼ਹੀਦ ਹੋਣ ਤੱਕ। ਗਿਆਰਾਂ ਤਰੀਕ ਨੂੰ ਮੋਰਿੰਡੇ ਕੋਤੀਵਾਲ ਤੋਂ ਬੱਚਿਆਂ ਤੇ ਮਾਤਾ ਜੀ ਨੂੰ ਸਰਹੰਦ ਲਿਆਂਦਾ ਗਿਆ ਸੀ। ਸ਼ਾਮ ਦਾ ਟਾਈਮ ਸੀ। ਸੁੱਚਾ ਨੰਦ ਨਾਂ ਦੇ ਬੰਦੇ ਨੇ ਸਾਹਿਬਜ਼ਾਦਿਆਂ ਦੀ ਸ਼ਨਾਖਤ ਕੀਤੀ। ਫਿਰ ਮਾਤਾ ਜੀ ਅਤੇ ਬੱਚਿਆਂ ਨੂੰ ਸਰਹੰਦ ਲੈ ਗਿਆ। ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਆਂਦਾ ਗਿਆ ਤੇ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ। ਗਿਆਰਾਂ ਤਰੀਕ ਦੀ ਉਹ ਪਹਿਲੀ ਪੇਸ਼ੀ ਸੀ। ਇਤਿਹਾਸਕਾਰ ਦੱਸਦੇ ਆ ਕਿ ਸੂਬੇ ਦੀ ਕਚਹਿਰੀ ਵਿੱਚ ਪੈਰ ਰੱਖਦਿਆਂ ਸਾਹਿਬਜ਼ਾਦਿਆਂ ਨੇ ਆਪਸ ਵਿੱਚ ਗੱਜ ਕੇ ਫਤਿਹ ਬੁਲਾਈ। ਉਸ ਟਾਈਮ ਸਾਹਿਬਜ਼ਾਦਿਆਂ ਦੀ ਉਮਰ ਸਿਰਫ ਸੱਤ ਸਾਲ ਤੇ ਪੰਜ ਸਾਲ ਦੀ ਸੀ। ਇੱਥੇ ਪਹਿਲੀ ਪੇਸ਼ੀ ਵਿੱਚ ਹੀ ਵਜ਼ੀਰ ਖਾਂ ਨੇ ਸਾਹਿਬਜ਼ਾਦਿਆਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਤੁਹਾਡੇ ਪਿਤਾ ਨੂੰ, ਭਰਾਵਾਂ ਨੂੰ ਵੀ ਅਸੀਂ ਖਤਮ ਕਰ ਦਿੱਤਾ ਹੈ, ਤੁਸੀਂ ਵੀ ਇਸਲਾਮ ਕਬੂਲ ਕਰ ਲਓ, ਤੁਹਾਨੂੰ ਵੀ ਬਖਸ਼ ਦਿੱਤਾ ਜਾਵੇਗਾ। ਡਰਾਇਆ ਗਿਆ, ਲਾਲਚ ਵੀ ਦਿੱਤੇ ਗਏ ਤੇ ਕਿਹਾ ਅਨੰਦਪੁਰ ਵਾਲਾ ਕਿਲ੍ਹਾ ਵੀ ਤੁਹਾਨੂੰ ਵਾਪਸ ਦੇ ਦਿੱਤਾ ਜਾਵੇਗਾ। ਇਤਿਹਾਸਕਾਰ ਇੱਥੇ ਲਿਖਦੇ ਆ ਕਿ ਜ਼ਿਆਦਾ ਜਵਾਬ ਬਾਬਾ ਜ਼ੋਰਾਵਰ ਸਿੰਘ ਨੇ ਦਿੱਤੇ ਸੀ ਤੇ ਬਾਬਾ ਫਤਿਹ ਸਿੰਘ ਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ ਸੀ। ਸਿਰਫ ਪੰਜ ਸੱਤ ਸਾਲ ਦੀ ਉਮਰ ਸੀ ਤੇ ਆਪਣੇ ਸਿਦਕ ਦੇ ਇੰਨੇ ਜ਼ਿਆਦੇ ਪੱਕੇ ਸੀ। ਮਾਤਾ ਜੀਤੋ ਦੇ ਅਕਾਲ ਚਲਾਣੇ ਤੋਂ ਬਾਅਦ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਸਿਦਕ ਵਿੱਚ ਪੱਕਾ ਕਰਦੇ ਰਹੇ ਸੀ। ਸਾਹਿਬਜ਼ਾਦਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਗਈ ਸੀ ਕਿ ਤੁਹਾਡੇ ਪਿਤਾ ਜੀ ਦਾਦਾ ਜੀ ਕਦੇ ਵੀ ਜ਼ੁਲਮ ਅੱਗੇ ਝੁਕੇ ਨਹੀਂ ਸੀ ਤੇ ਤੁਸੀਂ ਵੀ ਨਹੀਂ ਝੁਕਣਾ। ਅਗਲੀ ਪੇਸ਼ੀ ਬਾਰਾਂ ਤਰੀਕ ਦੀ ਸੀ। ਇਸ ਕਚਹਿਰੀ ਵਿੱਚ ਵੀ ਅਨੇਕਾਂ ਅੱਤਿਆਚਾਰ ਹੋਏ। ਵਜ਼ੀਰ ਖਾਂ ਤੇ ਦਰਬਾਰੀਆਂ ਦੀਆਂ ਸਲਾਹਾਂ ਤੋਂ ਬਾਅਦ ਹੀ ਨਿਰਣਾ ਲਿਆ ਗਿਆ ਸੀ ਕਿ ਜਿਉਂਦਿਆਂ ਹੀ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿਓ। ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਕਿ ਦੀਵਾਰ ਵਿੱਚ ਚਿਣਵਾਉਣਾ ਹੀ ਡਰਾਉਣ ਦਾ ਇੱਕ ਹਿੱਸਾ ਸੀ। ਕਾਜ਼ੀ ਨੂੰ ਵੀ ਕਿਹਾ ਗਿਆ ਸੀ ਕਿ ਇਹਨਾਂ ਬੱਚਿਆਂ ਨੂੰ ਮੌਤ ਦਾ ਫਤਵਾ ਸੁਣਾ ਦਿਓ, ਪਰ ਕਾਜ਼ੀ ਨੇ ਇਸ ਨੂੰ ਇਸਲਾਮ ਦੇ ਉਲਟ ਕਿਹਾ ਸੀ ਕਿ ਇਹ ਪਾਪ ਹੈ। ਗਿਆਰਾਂ ਤਰੀਕ ਦੀ ਕਚਹਿਰੀ ਤੋਂ ਬਾਅਦ ਇਹ ਵੀ ਸਲਾਹ ਕੀਤੀ ਗਈ ਸੀ ਕਿ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਬੁਲਾ ਲਓ। ਸ਼ੇਰ ਮੁਹੰਮਦ ਖਾਨ ਦੇ ਭਰਾ ਨਾਹਰ ਖਾਂ ਤੇ ਭਾਣਜੇ ਖਵਾਜਾ ਖਿਜ਼ਰ ਖਾਂ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਵਿੱਚ ਮਾਰਿਆ ਸੀ। ਵਜ਼ੀਰ ਖਾਂ ਵਰਗੇ ਇਸ ਗੱਲ ਦਾ ਫਾਇਦਾ ਉਠਾਉਣਾ ਚਾਹੁੰਦੇ ਸੀ ਕਿ ਸ਼ੇਰ ਮੁਹੰਮਦ ਖਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਤੀ ਗੁੱਸਾ ਦਾ ਬਦਲਾ ਇਹਨਾਂ ਬੱਚਿਆਂ ਤੋਂ ਲਵੇਗਾ। ਪਰ ਬਾਰਾਂ ਤਰੀਕ ਦੀ ਪੇਸ਼ੀ ਵਿੱਚ ਮਲੇਰਕੋਟਲੇ ਦੇ ਨਵਾਬ ਨੇ ਇਹ ਗੱਲ ਕਹੀ ਕਿ ਇਹਨਾਂ ਦਾ ਪਿਤਾ ਮੇਰਾ ਦੁਸ਼ਮਣ ਹੈ, ਇਹ ਬੱਚੇ ਨਹੀਂ, ਮੈਂ ਇਹਨਾਂ ਦੇ ਪਿਤਾ ਨੂੰ ਯੁੱਧ ਦੇ ਮੈਦਾਨ ਵਿੱਚ ਹੀ ਟੱਕਰੂੰਗਾ।
ਉਸਨੇ ਬੱਚਿਆਂ ਦੀ ਸ਼ਹੀਦੀ 'ਤੇ ਹਾਅ ਦਾ ਨਾਅਰਾ ਮਾਰਿਆ ਸੀ। ਰਹਿੰਦੀ ਦੁਨੀਆ ਤੱਕ ਨਵਾਬ ਵੀ ਯਾਦ ਰੱਖਿਆ ਜਾਊਗਾ।
ਉਹੀ ਇੱਕ ਭਲਾ ਇਨਸਾਨ ਸੀ ਜਿਸ ਵਿੱਚ ਇਨਸਾਨੀਅਤ ਬਚੀ ਹੋਈ ਸੀ, ਜਦਕਿ ਉਸ ਕੋਲ ਬਦਲਾ ਲੈਣ ਦਾ ਮੌਕਾ ਵੀ ਸੀਗਾ। ਸ਼ੇਰ ਮੁਹੰਮਦ ਖਾਂ ਦੇ ਹਾਂ ਦੇ ਨਾਅਰੇ ਤੋਂ ਬਾਅਦ ਮਾਹੌਲ ਇੱਕ ਵਾਰ ਠੰਡਾ ਹੋ ਗਿਆ ਤੇ ਸਾਹਿਬਜ਼ਾਦਿਆਂ ਨੂੰ ਰਿਹਾ ਕਰਨ ਦਾ ਵੀ ਨਿਰਣਾ ਲਿਆ ਗਿਆ। ਪਰ ਸੁੱਚਾ ਨੰਦ ਦੀਆਂ ਭੜਕਾਊ ਗੱਲਾਂ ਤੋਂ ਬਾਅਦ ਵਜ਼ੀਰ ਖਾਂ ਫੇਰ ਭੜਕ ਗਿਆ ਤੇ ਫਤਵਾ ਸੁਣਾਇਆ ਗਿਆ। ਅੱਤਿਆਚਾਰ ਕੀਤੇ ਗਏ, ਫਿਰ ਦੀਵਾਰ ਵਿੱਚ ਚਿਣਵਾਇਆ ਗਿਆ। ਇਤਿਹਾਸਕਾਰ ਦੱਸਦੇ ਆ ਕਿ ਜਦੋਂ ਗੰਗੂ ਦੇ ਘਰ ਤੋਂ ਕੋਤਵਾਲੀ ਵਿੱਚ ਲਿਆਂਦਾ ਗਿਆ ਸੀ ਤਾਂ ਉਦੋਂ ਵੀ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਪਾ ਕੇ ਬੋਰੀਆਂ ਦੇ ਮੂੰਹ ਬੰਨ੍ਹ ਕੇ ਘੋੜਿਆਂ ਦੇ ਪਿੱਛੇ ਘੜੀਸਿਆ ਗਿਆ ਸੀ। ਪੂਰੀ ਰਾਤ ਬੋਰੀਆਂ ਵਿੱਚ ਹੀ ਰੱਖਿਆ ਗਿਆ ਸੀ। ਅੱਤਿਆਚਾਰ ਤੋਂ ਬਾਅਦ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ ਤਾਂ ਉਹਨਾਂ ਨੂੰ ਦੀਵਾਰ ਵਿੱਚ ਚਿਣਵਾਇਆ ਗਿਆ। ਸ਼ੀਸ਼ ਤੱਕ ਦੀਵਾਰ ਆਉਣ ਤੇ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਸਾਹਿਬਜ਼ਾਦਿਆਂ ਦੇ ਭਾਰ ਨਾਲ ਦੀਵਾਰ ਟੁੱਟ ਗਈ ਹੈ। ਕਈ ਇਤਿਹਾਸਕਾਰ ਲਿਖਦੇ ਆ ਕਿ ਇੱਥੋਂ ਬੇਹੋਸ਼ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਕੋਲ ਲਿਜਾਇਆ ਗਿਆ ਤਾਂ ਕਿ ਮਾਤਾ ਜੀ ਨੂੰ ਡਰਾਇਆ ਜਾ ਸਕੇ ਅਤੇ ਫਿਰ ਮਾਤਾ ਜੀ ਬੱਚਿਆਂ ਨੂੰ ਕਹਿਣ ਕਿ ਤੁਸੀਂ ਇਸਲਾਮ ਕਬੂਲ ਕਰ ਲਓ। ਹੋਸ਼ ਆਉਣ ਤੋਂ ਬਾਅਦ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਸਾਰਾ ਕੁਝ ਦੱਸਿਆ ਜੋ ਕਚਹਿਰੀ ਵਿੱਚ ਹੋਇਆ। ਅਗਲੇ ਦਿਨ ਤੇਰਾਂ ਪੋਹ ਨੂੰ ਫਿਰ ਕਚਹਿਰੀ ਵਿੱਚ ਬੁਲਾਇਆ ਜਾਣਾ ਸੀ। ਮਾਤਾ ਗੁਜਰ ਕੌਰ ਜੀ ਕਚਹਿਰੀ ਵਿੱਚ ਜਾਣ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਕਲਗੀਆਂ ਸਜਾ ਰਹੇ ਆ। ਨਵੇਂ ਬਸਤਰ, ਨੀਲੇ ਬਾਣੇ ਸਜਾਏ ਗਏ। ਕਚਹਿਰੀ ਵਿੱਚ ਜਾਣ ਤੋਂ ਬਾਅਦ ਸਾਹਿਬਜ਼ਾਦਿਆਂ ਤੋਂ ਪੁੱਛਿਆ ਗਿਆ ਕਿ ਹੁਣ ਬਣੋਗੇ ਮੁਸਲਮਾਨ? ਸਾਹਿਬਜ਼ਾਦਿਆਂ ਨੇ ਫਿਰ ਨਾਂਹ ਵਿੱਚ ਸਿਰ ਹਿਲਾਇਆ। ਇਤਿਹਾਸਕਾਰ ਲਿਖਦੇ ਆ ਕਿ ਇਸ ਤੋਂ ਬਾਅਦ ਵਜ਼ੀਰ ਖਾਨ ਨੇ ਹੁਕਮ ਦਿੱਤਾ ਅਤੇ ਜੱਲਾਦ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਉੱਪਰ ਗੋਡੇ ਰੱਖ ਕੇ ਖੰਜਰ ਮਾਰੇ। ਉਹਨਾਂ ਛੋਟੀਆਂ ਜਿੰਦਾਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੇ ਤੜਫ ਤੜਫ ਕੇ ਪ੍ਰਾਣ ਤਿਆਗ ਦਿੱਤੇ। ਇਹਨਾਂ ਛੋਟਿਆਂ ਬੱਚਿਆਂ ਨੇ ਜੋ ਕੁਰਬਾਨੀ ਦਿੱਤੀ, ਉਸ ਨਾਲ ਸਿੱਖ ਪੰਥ ਦੀਆਂ ਜੜ੍ਹਾਂ ਹੋਰ ਮਜ਼ਬੂਤ ਹੋ ਗਈਆਂ।